ਵੀ ਤਰਨ ਤਾਰਨ ਦੀ ਹਵਾ ਕਿਵੇਂ, ਕੀ ਕਹਿ ਰਹੀ ਹੈ?
ਤਰਨ ਤਾਰਨ ਦੀ ਹਵਾ ਵੇਖੋ ਜੀ, ਕਾਂਗਰਸ ਪਾਰਟੀ ਦਾ ਹੱਕ 'ਚ। ਹਾਂਜੀ।
ਦੂਜੇ ਨੰਬਰ ਤੇ ਕਿਉਂ ਵੇਖ ਰਹੇ ਹੋ?
ਦੂਸਰੇ ਤੇ ਵੇਖੋ, ਜਿੱਤਣ ਵਾਲਾ ਰਾਜਾ ਹੁੰਦਾ ਜਿਹੜਾ ਪਹਿਲੇ ਨੰਬਰ ਵਾਲਾ, ਦੂਜਿਆਂ ਨੂੰ ਕੌਣ ਪੁੱਛਦਾ?
ਵੈਸੇ ਲਾਕੀ ਉਹ ਫਿਰ ਟੱਕਰ ਹੋ ਜਾਂਦੀ ਹੈ ਨਾ, ਦੂਜੇ ਨੰਬਰ ਤੇ ਹੋਵੇ ਤਾਂ ਲੱਗਦਾ ਹੁੰਦਾ ਕਿ ਕੁਛ ਨਾ ਕੁਛ ਫਸਵੀਂ ਟੱਕਰ ਦੇ ਵਿੱਚ ਆ।
ਵੈਸੇ ਹੋ ਸਕਦਾ ਵੀ ਸ਼੍ਰੋਮਣੀ ਅਕਾਲੀ ਦਲ ਵੀ ਹੋ ਸਕਦਾ, ਆਮ ਪਾਰਟੀ ਦਾ ਮੈਨੂੰ ਕੋਈ ਲੱਗਦਾ ਨਹੀਂ। ਆਮ ਪਾਰਟੀ ਦਾ ਵਿਕਾਸ ਸਾਡੇ ਸਾਹਮਣੇ ਆ, ਜੇ ਬਾਹਰ ਤੁਸੀਂ ਵੇਖ ਰਹੇ ਜੋ।
ਮੈਂ ਉਹ ਤਸਵੀਰ ਦਿਖਾ ਲਈ ਆ ਉਹ ਤੇ ਮੈਂ ਕਹਿੰਦੇ ਲਾਗੇ ਹੀ ਤਹਿਸੀਲ ਵੀ ਹੈ ਤੁਹਾਡੇ।
ਤਹਿਸੀਲ ਵੀ ਆ ਵੀਰ ਜੀ, ਬੜਾ ਮੰਦਾ, ਬੜਾ ਮਾੜਾ ਹਾਲ ਇੱਥੋਂ ਦਾ, ਕਿਉਂਕਿ ਤਹਿਸੀਲ ਵੀ ਸਾਹਮਣੇ ਤਹਿਸੀਲ ਆ ਤੇ ਦੁਕਾਨਾਂ ਵੀ ਵੇਖੋ ਕਿੰਨਾ ਬਾਜ਼ਾਰ ਭਰਿਆ ਪਿਆ। ਇੱਕ ਇੱਕ ਦੀਵਾਲੀ ਮੌਕਾ ਵਾ ਤੇ ਕਿੰਨਾ ਰਾਤ ਦੂਜਿਆਂ ਤੀਜਾ ਆਉਣਾ, ਦੁਕਾਨਦਾਰਾਂ ਵੀ ਦੁਕਾਨਾਂ ਲਾਉਣੀ। ਇੱਥੇ ਕੁਝ ਦੁਕਾਨਾਂ ਲੱਗੀਆਂ ਨਹੀਂ ਇਹ ਪਾਣੀ ਦਾ ਕਰਕੇ।
ਦੀਵਾਲੀ ਇੱਕ ਇਹੋ ਜਿਹਾ ਤਿਉਹਾਰ ਆ, ਵੈਸੇ ਮਾਫ ਕਰਨਾ, ਅਸੀਂ ਬੰਦੀ ਛੋੜ ਦਿਵਸ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਘਰਾਂ ਦੇ ਵਿੱਚ ਦੀਵਾਲੀ ਦੀ ਗੱਲ ਹੁੰਦੀ ਹੈ ਨਾ, ਤੇ ਉਦੋਂ ਹਰ ਸਫਾਈਆਂ ਹੁੰਦੀਆਂ ਹਰ ਘਰ 'ਚ। ਇਦਾਂ ਹੁੰਦਾ ਭਾਈ ਸਾਹਿਬ, ਬੰਦੀ ਛੋੜ ਦਿਵਸ ਵਾਲੇ ਦਿਨ ਜਾਂ ਦੀਵਾਲੀ ਤੋਂ ਪਹਿਲਾਂ ਨਾ, ਫਿਰ ਦੁਕਾਨਦਾਰ ਵੀ ਆਪੋ ਆਪਣੇ ਸਫਾਈਆਂ ਕਰਦੇ ਆ ਆਪਾਂ ਤੇ, ਪਰ ਤੁਹਾਡੇ ਤੇ ਬਾਹਰ ਜਿਹੜਾ ਵਾ ਇੰਨਾ ਬੁਰਾ ਹਾਲ ਹੈ।
ਸਰਕਾਰ ਦੀ ਨਲਾਇਕੀ ਆ ਤੁਹਾਡੇ ਸਾਹਮਣੇ ਆ, ਤੇ ਜੇ ਫਿਰ ਇਹੋ ਜਿਹਾ ਵਿਕਾਸ ਹੋਊ ਤੇ ਵੋਟ ਕਿਹੜਾ ਪਾਊਗਾ?
ਸੋਲ ਸਾਹਿਬ ਨਹੀਂ ਸੀ ਕਦੀ ਇੱਧਰ ਆਏ?
ਨਹੀਂ ਵੀਰ ਜੀ, ਇੱਥੋਂ ਦਾ ਇਹੋ ਆ ਰਿਹਾ, ਇੱਥੇ ਕਿਸੇ ਨੇ ਨੀ ਸੋਚਿਆ, ਨਾ ਕਿ ਸਰਪੰਚ ਨੇ ਨਾ ਪੰਚ ਨੇ, ਇਹ ਚੀਜ਼ ਦਾ ਉੱਥੋਂ ਦਾ ਇਹੋ ਆ ਰਿਹਾ। ਮੈਂ ਤੇ ਇਹੋ ਕੁਛ ਹੀ ਵੇਖਣਾ।